ਨਾ ਰੋ ਨਾ ਰੋ ਲੋਕੋ ਮਾਵਾਂ ਨੂੰ, ਬੋਹੜ ਵਰਗੀਆਂ ਠੰਡੀਆਂ ਮਿੱਠੀਆਂ ਛਾਵਾਂ ਨੂੰ, ਬੋਹੜ ਵਰਗੀਆਂ ਠੰਡੀਆਂ ਮਿੱਠੀਆਂ ਛਾਵਾਂ ਨੂੰ। ਉਹ ਗੱਭਰੂ ਪੰਜਾਬ ਦਿਆ, ਮੇਰੀ ਗੱਲ ਦਾ ਝੂਠ ਨਾ ਜਾਣੀ, ਓਏ ਨਸ਼ਿਆਂ ਨੇ ਨਹੀਂ ਉਹ ਮੁੱਕਣਾ, ਤੇਰੀ ਸੋਹਣਿਆ ਜਵਾਨੀ ਮੁੱਕ ਜਾਣੀ, ਉਹ ਨਸ਼ਿਆਂ ਨੇ ਨਹੀਂ ਉਹ ਮੁੱਕਣਾ। ਕਿਉਂ ਬਦਲ ਨਿਜ਼ਾਮ ਗਿਆ, ਕਿਉਂ ਬਦਲ ਨਿਜ਼ਾਮ ਗਿਆ, ਕਿਉਂ ਬਦਲ ਨਿਜ਼ਾਮ ਗਿਆ, ਇਹ ਹੁਣ ਕਾਤੇ ਸਮਝ ਨਹੀਂ ਆਉਂਦਾ।
ਓਹੋ,
ਮੈਨੂੰ ਸਾਂਭ ਲਵੋ ਲੋਕੋ, ਸੱਭਿਆਚਾਰ ਦੁਹਾਈਆਂ ਪਾਉਂਦਾ।
ਪਾਉਂਦਾ। ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਮੈਂ ਅਜਿਹੇ ਦੋਸਤ ਕਲਾਕਾਰ ਨੂੰ ਆਪ ਸਭ ਦੇ ਰੂਬਰੂ ਕਰਨ ਜਾ ਰਿਹਾ ਜਿਨ੍ਹਾਂ ਦੇ ਨਾਲ ਕਾਫੀ ਸਾਲ ਗੁਜ਼ਾਰੇ ਨੇ ਸਟੇਜਾਂ ਦੇ ਉੱਪਰ, ਨਾਟਕਾਂ ਦੇ ਵਿੱਚ, ਔਰ ਉਸ ਕਲਾਕਾਰ ਨੂੰ ਅੱਜ ਮੈਂ ਤਕਰੀਬਨ ਕਾਫੀ ਸਾਲਾਂ ਬਾਅਦ ਜਿਹੜਾ ਹੈ ਇੱਕ ਵਾਰ ਫਿਰ ਅਸੀਂ ਫਿਜ਼ੀਕਲੀ ਤੌਰ ਤੇ ਮਿਲੇ ਹਾਂ। ਉਹ ਕਲਾਕਾਰ ਦੀ ਜੇ ਕੁਆਲਿਟੀ ਦੀ ਗੱਲ ਕਰੀਏ ਤਾਂ ਉਸ ਦੀ ਕਲਮ ਚੋਂ ਨਿਕਲਿਆ ਇੱਕ ਇੱਕ ਸ਼ਬਦ ਬਾ ਕਮਾਲ ਹੁੰਦਾ ਹੈ। ਬਹੁਤ ਖੂਬਸੂਰਤ ਲਿਖਦੇ ਨੇ ਔਰ ਵੱਡੀ ਗੱਲ ਹੈ ਉਸ ਅਕਾਲ ਪੁਰਖ ਨੇ ਜਿਹੜੀ ਬਖਸ਼ੀ ਹੋਈ ਹੈ, ਖੁਦ ਲਿਖਦੇ ਨੇ, ਕੰਪੋਜੀਸ਼ਨ ਵੀ ਖੁਦ ਬਣਾਉਂਦੇ ਨੇ ਔਰ ਖੁਦ ਹੀ ਆਪਣੇ ਲਿਖੇ ਹੋਏ ਗੀਤਾਂ ਨੂੰ ਗਾਉਂਦੇ ਨੇ। 6ਵੀਂ ਕਲਾਸ ਦੇ ਵਿੱਚ ਉਹਨਾਂ ਨੇ ਮਲੇਰਕੋਟਲਾ ਜ਼ੋਨ ਦੇ ਵਿੱਚੋਂ ਦੂਸਰਾ ਸਥਾਨ ਪ੍ਰਾਪਤ ਕੀਤਾ ਸੀ। ਇਹ ਬਚਪਨ ਦੇ ਦਿਨਾਂ ਦੀ ਗੱਲ ਹੈ। ਔਰ ਗਾਇਕੀ ਦੇ ਨਾਲ ਨਾਲ ਕਈ ਵਾਰ ਉਹਨਾਂ ਨੂੰ ਰੇਡੀਓ, ਟੀਵੀ ਤੇ ਵੀ ਦੇਖਣ ਦਾ, ਸੁਣਨੇ ਦਾ ਮੌਕਾ ਮਿਲਿਆ। ਔਰ ਅੱਜ ਸਾਡੀ ਬੜੀ ਖੁਸ਼ਕਿਸਮਤੀ ਹੈ ਕਿ ਅਜਿਹਾ ਮਲਟੀ ਸਟਾਰ ਜੋ ਹੈ ਉਹ ਅੱਜ ਸਾਡੇ ਰੂਬਰੂ ਹੈ ਔਰ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਉਹਨਾਂ ਦੇ ਪਿਛੋਕੜ ਬਾਰੇ, ਕਿਸ ਤਰ੍ਹਾਂ ਗਾਇਕੀ ਵਿੱਚ ਆਏ, ਕੀ ਉਸ ਪਰਿਵਾਰ ਦੇ ਵਿੱਚੋਂ ਵੀ ਕੋਈ ਗਾਇਕੀ ਨਾਲ ਜੁੜਿਆ ਹੋਇਆ ਸੀ ਜਾਂ ਇਹ ਸ਼ਖਸੀਅਤ ਕੱਲੀ ਹੀ ਇਸ ਗਾਇਕੀ ਦੇ ਖੇਤਰ ਨਾਲ ਜੁੜੀ ਹੋਈ ਸੀ। ਹੁਣ ਤੁਸੀਂ ਜਾਣਨਾ ਚਾਹੋਗੇ ਕਿ ਆਖਰ ਉਸ ਸ਼ਖਸੀਅਤ ਦਾ ਨਾਮ ਕੀ ਹੈ। ਇੱਕ ਬਹੁਤ ਖੂਬਸੂਰਤ ਤੇ ਬੁਲੰਦ ਆਵਾਜ਼ ਦੇ ਮਾਲਕ ਬਲਬੀਰ ਸਿੰਘ ਦਿਲਦਾਰ ਸਾਹਿਬ। ਦਿਲਦਾਰ ਸਾਹਿਬ, ਸਭ ਤੋਂ ਪਹਿਲਾਂ ਸਟੂਡੀਓ ਸਵਾਗਤ ਹੈ।
ਸਤਿ ਸ੍ਰੀ ਅਕਾਲ ਸੋਤਾ ਜੀ, ਬਹੁਤ ਬਹੁਤ ਧੰਨਵਾਦ ਸੋਤਾ ਸਾਹਿਬ, ਤੁਸੀਂ ਸਰੋਤਿਆਂ ਦੇ ਰੂਬਰੂ ਕੀਤਾ ਹੈਗਾ, ਇਸ ਲਈ ਤੁਹਾਡਾ, ਤੁਹਾਡੇ ਚੈਨਲ ਦਾ, ਤੁਹਾਡੀ ਸਾਰੀ ਟੀਮ ਦਾ ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਹਾਂ।
ਦਿਲਦਾਰ, ਕਾਫੀ ਸਾਲਾਂ ਬਾਅਦ ਬਾਬੇ ਮੁਲਾਕਾਤ ਹੋਈ ਆਪਣੀ।
ਹਾਂ ਜੀ, ਕਾਫੀ ਸਾਲ। ਇੱਕ ਮੇਰੀ ਨਾਈਟ ਸੀ ਪਟਿਆਲਾ ਦੇ ਵਿੱਚ, ਤੁਸੀਂ ਸਟੇਜ ਤੇ ਉੱਥੇ ਰੋਲ ਅਦਾ ਕੀਤਾ ਸੀ। ਉਸ ਸਮੇਂ ਤੋਂ ਬਾਅਦ ਸਬੱਬ ਨਹੀਂ ਮਿਲਿਆ ਆਪਣੇ ਮਿਲਣ ਦਾ, ਤੇ ਹੁਣ ਤੁਸੀਂ ਯਾਦ ਕੀਤਾ ਹੈਗਾ, ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਸਹੋਤਾ ਸਾਹਿਬ।
ਜੀ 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 ਜੀ, ਕਿਆ ਬਾਤ। ਨਹੀਂ ਨਹੀਂ, ਤੁਸੀਂ ਬਾ ਕਮਾਲ ਕਲਾਕਾਰ ਹੋ, ਮਾਸ਼ਾਅੱਲਾ ਨੇ ਆਵਾਜ਼ ਖੁਦਾ ਨੇ ਬਹੁਤ ਅੱਛੀ ਦਿੱਤੀ ਹੈ। ਬਲਬੀਰ ਜੀ, ਵੈਸੇ ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ, ਪਟਿਆਲੇ ਤੋਂ ਜਾਂ ਆਊਟ ਆਫ ਪਟਿਆਲਾ?
ਮੈਂ ਸਹੋਤਾ ਸਾਹਿਬ, ਮੈਂ ਇੱਥੇ ਸਰਵਿਸ ਕਰਕੇ ਆਇਆ ਸੀ ਪਟਿਆਲਾ ਦੇ ਵਿੱਚ, ਲੇਕਿਨ ਮੇਰਾ ਜਿਹੜਾ ਬਰਥ ਹੈ ਮਲੇਰਕੋਟਲਾ, ਹੁਣ ਤਾਂ ਜ਼ਿਲ੍ਹਾ ਬਣ ਗਿਆ, ਮਲੇਰਕੋਟਲਾ ਦੇ ਨਾਲ ਪਿੰਡ ਹੈ ਮੇਰਾ ਰਟੋਲਾ ਪਿੰਡ, ਉੱਥੇ ਮੇਰਾ ਜਨਮ ਹੋਇਆ, ਉੱਥੇ ਮੈਂ ਪੜ੍ਹਿਆ ਲਿਖਿਆ ਤੇ ਉੱਥੋਂ ਫਿਰ ਨੌਕਰੀ ਦੇ ਸੰਬੰਧ ਦੇ ਵਿੱਚ ਪਟਿਆਲਾ ਆ ਗਿਆ ਤੇ 30-35 ਸਾਲ ਤੋਂ ਲਗਭਗ ਮੈਂ ਪਟਿਆਲੇ ਹੀ ਰਹਿ ਰਿਹਾ ਹੁਣ।
ਜੀ, ਰਟੋਲਾ। ਜੀ ਜੀ। ਅੱਛਾ, ਦਿਲਦਾਰ ਸ਼ਬਦ ਜਿਹੜਾ ਬਲਬੀਰ ਸਿੰਘ ਤਾਂ ਠੀਕ ਹੈ, ਬਲਬੀਰ ਸਿੰਘ ਦਿਲਦਾਰ, ਇਹ ਤਖੱਲਸ ਰੱਖਿਆ ਜਾਂ ਕਿਸ ਤਰ੍ਹਾਂ ਆਇਆ ਹੈ ਦਿਲਦਾਰ ਬਲਬੀਰ ਦੇ ਨਾਲ?
ਇਹ ਸਰੋਤਾ ਸਾਹਿਬ ਇਸ ਤਰ੍ਹਾਂ, ਇਹ ਸਰੋਤਿਆਂ ਦੀ, ਤੁਹਾਡੇ ਵਰਗੇ ਮਿੱਤਰਾਂ ਦੋਸਤਾਂ ਦੀ ਦੇਣ ਹੈ। ਤੇ ਮੈਂ ਜਦੋਂ ਸਕੂਲ 'ਚ ਪੜ੍ਹਦਾ ਸੀ ਜਾਂ ਆਪਣੇ ਖਾਲਸਾ ਕਾਲਜ ਪਟਿਆਲਾ ਦੇ ਵਿੱਚ ਪੜ੍ਹਦਾ ਸੀ, ਕਈ ਲੋਕ ਮੈਨੂੰ ਰੰਗੀਲਾ ਕਹਿ ਦਿੰਦੇ ਤੇ ਕੋਈ ਜਮਲਾ ਕਹਿ ਦਿੰਦਾ ਸੀ ਤੇ ਕੋਈ ਦਿਲਦਾਰ ਕਹਿ ਦਿੰਦਾ ਸੀ।
ਜੀ ਜੀ, ਆਹਾ, ਹੂੰ,
ਤੇ ਉਸ ਤੋਂ ਬਾਅਦ ਮੈਂ ਫਿਰ ਸੋਚ ਸਮਝ ਕੇ ਜਿਹੜਾ ਦਿਲਦਾਰ ਸ਼ਬਦ ਹੈ ਇਹ ਆਪਣੇ ਨਾਂ ਨਾਲ ਲਾ ਲਿਆ।
ਜੀ
ਇਹ ਹੁਣ ਜਦੋਂ ਦਾ ਮੈਂ ਇੱਥੇ ਆਇਆ ਪਟਿਆਲਾ ਦੇ ਵਿੱਚ, ਇਹ ਜਿਹੜਾ ਸ਼ਬਦ ਹੈ ਦਿਲਦਾਰ ਮੇਰੇ ਨਾਂ ਨਾਲ ਲੱਗਿਆ ਹੋਇਆ ਹੈ।
ਜੀ। ਅੱਛਾ, ਵਾਈਫ ਵੀ ਦਿਲਦਾਰ ਸ਼ਬਦ ਕਹਿ ਕੇ ਬੁਲਾਉਂਦੇ ਆ ਜਾਂ ਕੀ ਕਰਦੇ ਹੋ ਜੀ ਤੁਸੀਂ?
ਉਹ ਤਾਂ ਜਿਸ ਤਰ੍ਹਾਂ ਤੁਸੀਂ ਕਿਹਾ ਇਸ ਤਰ੍ਹਾਂ ਹੀ ਹੈ।
ਅੱਛਾ ਬਲਬੀਰ ਜੀ, ਸਵਾਲ ਇਹ ਹੈ ਕਿ ਤੁਹਾਡੇ ਗੀਤਾਂ ਨੂੰ ਮੈਂ ਸੁਣਿਆ ਵੀ ਹੈ, ਮੈਂ ਐਸੀ ਗੱਲ ਨਹੀਂ ਹੈ ਕਿ ਮਤਲਬ ਨਹੀਂ ਸੁਣਿਆ, ਠੀਕ ਹੈ ਅਸੀਂ ਨਹੀਂ ਮਿਲ ਪਾਏ ਇੰਨੇ ਸਾਲ।
ਇੱਧਰ। ਹਾਂਜੀ ਹਾਂਜੀ
ਤੁਹਾਡੇ ਗੀਤ ਖੁਦ ਤੁਸੀਂ ਲਿਖਦੇ ਹੋ ਔਰ ਗੀਤਾਂ ਦੇ ਜਿਹੜੇ ਸਬਜੈਕਟ ਹੁੰਦੇ ਉਹ ਕਿਸ ਤਰ੍ਹਾਂ ਦੇ ਹੁੰਦੇ ਨੇ ਸਰ?
ਹਾਂਜੀ। ਮੇਰੇ ਜਿਹੜੇ ਗੀਤਾਂ ਦੇ ਜਿਹੜੀ ਮੇਰੀ ਸੋਚ ਹੈ, ਸੱਭਿਆਚਾਰਕ ਸੋਚ ਹੈ, ਧੀਆਂ ਭੈਣਾਂ ਦੇ ਹੱਕ ਦੇ ਵਿੱਚ ਗੀਤ ਲਿਖੀਦੇ ਨੇ, ਮਾਵਾਂ ਦੇ ਹੱਕ ਦੇ ਵਿੱਚ ਗੀਤ ਲਿਖੀਦੇ ਨੇ।
ਹੂੰ
ਜਿਹੜਾ ਸਾਡਾ ਸੱਭਿਆਚਾਰ ਅੱਜ ਕੱਲ੍ਹ ਖਤਮ ਹੋ ਰਿਹਾ ਹੈ, ਸਾਡਾ ਪੇਂਡੂ ਸੱਭਿਆਚਾਰ ਤਕਰੀਬਨ ਖਤਮ ਹੋਣ ਦੇ ਕਿਨਾਰੇ ਹੀ ਹੈ, ਉਸ ਸੱਭਿਆਚਾਰ ਨੂੰ ਸੰਭਾਲਣ ਵਾਲੇ ਗੀਤ।
ਜੀ, ਹੂੰ, ਵਾਹ ਜੀ ਵਾਹ,
ਤੇ ਇਸ ਸੰਬੰਧ ਦੇ ਵਿੱਚ ਗੀਤ ਸਿਰਫ ਮੇਰੇ ਉਹੋ ਹੀ ਨੇ ਜਿਨ੍ਹਾਂ ਤੋਂ ਕੋਈ ਸਿੱਖਿਆ ਮਿਲਦੀ ਹੋਵੇ।
ਹੂੰ, ਬਹੁਤ ਅੱਛਾ, ਬਹੁਤ
ਬਾਕੀ ਲੱਚਰਤਾ ਤੋਂ ਅਸੀਂ ਕੋਹਾਂ ਦੂਰ ਹੈ ਤੇ ਨਾ ਲੱਚਰਤਾ ਕਦੇ ਗਾਈ ਹੈ ਨਾ ਲਿਖੀ ਹੈ, ਤੇ ਅੱਜ ਵੀ ਸਾਫ਼ ਸੁਥਰੇ ਗੀਤ ਲਿਖੀਦੇ ਨੇ ਔਰ ਸਰੋਤੇ ਕਾਫੀ ਪਸੰਦ ਕਰਦੇ ਨੇ ਉਹਨਾਂ ਨੂੰ।
ਬਿਲਕੁਲ ਜੀ, ਹੂੰ। ਅੱਛਾ, ਕਿਸ ਤਰ੍ਹਾਂ ਦੇ ਗੀਤ ਨਾਲ ਪ੍ਰੋਗਰਾਮ ਦਾ ਆਗਾਜ਼ ਕਰ ਰਹੇ ਹੋ ਔਰ ਕਿਹੜਾ ਗੀਤ ਹੈ ਜਿਸ ਦੇ ਨਾਲ ਅੱਜ ਪ੍ਰੋਗਰਾਮ ਦੀ ਆਪਾਂ ਸ਼ੁਰੂਆਤ ਕਰੀਏ ਔਰ ਤੁਹਾਡਾ ਲਿਖਿਆ ਹੋਵੇ, ਤੁਹਾਡੀ ਕੰਪੋਜੀਸ਼ਨ ਹੋਵੇ ਔਰ ਤੁਹਾਡੀ ਆਵਾਜ਼ ਹੋਵੇ ਤਾਂ ਮਾਸ਼ਾਅੱਲਾ ਕਿਆ ਬਾਤ ਹੈ।
ਜੀ ਸਰੋਤਾ ਸਾਹਿਬ, ਮੈਂ ਮਾਵਾਂ ਦੇ ਸੰਬੰਧ ਦੇ ਵਿੱਚ ਆਪਣਾ ਗੀਤ ਪੇਸ਼ ਕਰਨ ਲੱਗਿਆ।
ਕੀ ਸੁਣਾਉਣਾ ਚਾਹੁੰਦੇ ਹੋ
ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਵੀ ਅੱਜ ਕੱਲ੍ਹ ਪੰਜਾਬ ਦੀ ਧਰਤੀ ਤੇ ਵੀ ਬਿਰਧ ਆਸ਼ਰਮ ਖੁੱਲ੍ਹ ਗਏ ਨੇ।
ਜੀ? ਹਾਂ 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 ਹਾਂ
ਔਰ ਜਿਹੜੀਆਂ ਮਾਵਾਂ ਨੇ, ਸਾਡੇ ਬਜ਼ੁਰਗ ਨੇ, ਉਹਨਾਂ ਨੂੰ ਘਰਾਂ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਅੱਜ ਕੱਲ੍ਹ ਦੀ ਪੀੜ੍ਹੀ ਵੱਲੋਂ।
ਜੀ,
ਲੇਕਿਨ ਸਾਰੇ ਤਾਂ ਨਹੀਂ ਇਹੋ ਜਿਹੇ ਬਹੁਤ ਸਾਰੇ ਅੱਛੇ ਵੀ ਨੇ ਤੁਹਾਡੇ ਵਰਗੇ ਜਿਹੜੇ ਮਾਂ ਪਿਓ ਦੀ ਸੇਵਾ ਕਰਦੇ ਨੇ, ਸਰਵਣ ਪੁੱਤਰ ਵੀ ਹੈਗੇ ਨੇ।
ਜੀ, ਕਿਆ ਬਾਤ, ਕਿਆ ਬਾਤ।
ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ, ਲੇਕਿਨ ਜਿਹੜੀ ਕਾਫੀ ਹੱਦ ਦੇ ਤੱਕ ਮੈਂ ਦੇਖਿਆ ਵੀ ਮਾਂ ਪਿਓ ਤੋਂ ਮੁੱਖ ਮੋੜ ਗਈ ਆ ਨਵੀਂ ਪੀੜ੍ਹੀ। ਸੋ ਇਸ ਸੰਬੰਧ ਦੇ ਵਿੱਚ ਮੈਂ ਗੀਤ ਹੈ ਜਿਹੜਾ ਆਪਣਾ ਲਿਖਿਆ ਪੇਸ਼ ਕਰਨ ਲੱਗਿਆ।
ਜੀ, ਇਰਸ਼ਾਦ।
ਉਹ ਨਾ ਰੋ ਨਾ ਰੋ ਲੋਕੋ ਮਾਵਾਂ ਨੂੰ, ਨਾ ਰੋ ਨਾ ਰੋ ਲੋਕੋ ਮਾਵਾਂ ਨੂੰ, ਬੋਹੜ ਵਰਗੀਆਂ ਠੰਡੀਆਂ ਮਿੱਠੀਆਂ ਛਾਵਾਂ ਨੂੰ, ਬੋਹੜ ਵਰਗੀਆਂ ਠੰਡੀਆਂ ਮਿੱਠੀਆਂ ਛਾਵਾਂ ਨੂੰ। ਉਹ ਲੰਘ ਗਿਆ ਜੋ ਵਕਤ ਪਰਤ ਕੇ ਆਣਾ ਨੀ, ਉਹ ਲੰਘ ਗਿਆ ਜੋ ਵਕਤ ਪਰਤ ਕੇ ਆਣਾ ਨੀ, ਮਾਂ ਦੇ ਦੁੱਧ ਦਾ ਮੁੱਲ ਮੋੜਿਆ ਜਾਣਾ ਨੀ।
ਬਹੁਤ ਖੂਬ, ਵਾਹ।
ਉਹ ਮਾਂ ਦੇ ਦੁੱਧ ਦਾ ਮੁੱਲ ਮੋੜਿਆ ਜਾਣਾ ਨੀ। ਉਹ ਨਾ ਪਿਲਾਓ ਆ ਲੋਰੀਆਂ ਵਾਲੀਆਂ ਬਾਵਾਂ ਨੂੰ, ਉਹ ਨਾ ਰੋ ਨਾ ਰੋ ਲੋਕੋ ਮਾਵਾਂ ਨੂੰ, ਬੋਹੜ ਵਰਗੀਆਂ ਠੰਡੀਆਂ ਮਿੱਠੀਆਂ ਛਾਵਾਂ ਨੂੰ। ਮੀਟ ਗਈ ਜਦ ਅੱਖਾਂ ਮਾਂ ਨੇ ਥਿਉਣਾ ਨੀ, ਉਹ ਮੀਟ ਗਈ ਜਦ ਅੱਖਾਂ ਮਾਂ ਨੇ ਥਿਉਣਾ ਨੀ, ਤੁਰ ਗਈ ਜਦ ਦਿਲਦਾਰ ਗਈ ਨੇ ਆਉਣਾ ਨੀ।
ਆਉਣਾ ਨੇ, ਵਾਹ,
ਉਹ ਤੁਰ ਗਈ ਜਦ ਦਿਲਦਾਰ ਗਈ ਨੇ ਆਉਣਾ ਨੀ, ਫਿਰ ਪਾਉਂਦਾ ਫਿਰੀ ਸ਼ਰਾਬ ਕੋਠੇ ਤੇ ਕਾਵਾਂ ਨੂੰ।
ਓਏ
ਨਾ ਰੋ ਨਾ ਰੋ ਲੋਕੋ ਮਾਵਾਂ ਨੂੰ, ਬੋਹੜ ਵਰਗੀਆਂ ਠੰਡੀਆਂ ਮਿੱਠੀਆਂ ਛਾਵਾਂ ਨੂੰ।
ਕਿਆ ਬਾਤ ਹੈ ਬਲਵੀਰ ਜੀ, ਕਿਆ ਬਾਤ ਹੈ। ਨਾ ਰੋ ਨਾ ਰੋ ਮਾਵਾਂ ਨੂੰ, ਬਹੁਤ ਖੂਬਸੂਰਤ, ਲੂੰ ਕੰਡੇ ਖੜੇ ਹੋ ਗਏ ਦਿਲਦਾਰ ਜੀ।
Thank you Sahota Sahib ਜੀ, ਧੰਨਵਾਦ।
ਬਾਕਮਾਲ ਲਿਖਿਆ ਹੈ। ਔਰ ਬਾਅਦ ਵਿੱਚ ਸ਼ਰਾਧ ਕਰਾਉਣ ਦਾ ਕੀ ਫਾਇਦਾ ਜੇ ਜਿਉਂਦੇ ਜੀ ਆਪਾਂ ਉਹਨਾਂ ਨੂੰ ਕੁਝ ਜਿਸ ਤਰ੍ਹਾਂ ਦੀ ਇੱਜ਼ਤ ਚਾਹੁੰਦੇ ਨੇ ਉਹ ਨਹੀਂ ਦਿੱਤੀ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ
ਦਿਲਦਾਰ ਜੀ, ਤੁਹਾਡੇ ਜਿਹੜੇ ਵਿਸ਼ੇ ਨੇ ਮੈਂ ਉਦੋਂ ਤੋਂ ਜਾਣਦਾ, ਉਹ ਬੜੇ ਮਤਲਬ ਘਰੇਲੂ ਵਿਸ਼ੇ ਨੇ, ਫਿਰ ਕਿਸ ਤਰ੍ਹਾਂ ਸਿਲੈਕਟ ਕਰਦੇ ਹੋ ਕਿ ਮਤਲਬ ਇਸ ਵਿਸ਼ੇ ਤੇ ਕੁਛ ਨਾ ਕੁਛ ਲਿਖਿਆ ਜਾਏ?
ਹਾਂਜੀ ਹਾਂਜੀ ਹਾਂਜੀ। ਉਹ ਸਹੋਤਾ ਸਾਹਿਬ ਇਸ ਤਰ੍ਹਾਂ ਹੈ, ਅਸੀਂ ਪੇਂਡੂ ਸੱਭਿਆਚਾਰ ਦੇ ਵਿੱਚ ਜੰਮਿਆ, ਪੇਂਡੂ ਸੱਭਿਆਚਾਰ ਦੇ ਵਿੱਚ ਪਲੇ ਆਂਗੇ, ਔਰ ਅਸੀਂ ਸਿਰਫ ਸੁਣੀ ਸੁਣਾਈ ਗੱਲ ਨਹੀਂ ਲਿਖ ਰਹੇ।
ਜੀ, ਬਹੁਤ ਖੂਬ,
ਜੇ ਤਰਿੰਜਣ ਤੇ ਲਿਖਣਾ ਤਾਂ ਤਰਿੰਜਣ ਅਸੀਂ ਦੇਖੇ ਨੇ, ਜੇ ਅਸੀਂ ਕਿਸੇ ਖੇਤੀਬਾੜੀ ਤੇ ਲਿਖਣਾ ਤਾਂ ਖੇਤੀਬਾੜੀ ਕਰੀ ਵੀ ਹੈ, ਕੰਮ ਕਰੇ ਨੇ ਖੇਤੀਬਾੜੀ ਦੇ।
ਦੇਖੇ ਨੇ, ਬਿਲਕੁਲ ਜੀ,
ਪਹਿਰਾਵੇ ਤੇ ਲਿਖਣਾ ਤਾਂ ਪਹਿਰਾਵਾ ਵੀ ਅਸੀਂ ਪਾਇਆ ਹੈਗਾ।
ਬਹੁਤ ਖੂਬ।
ਖਾਣ ਪੀਣ ਤੇ ਲਿਖਣਾ ਅਸੀਂ ਉਹ ਪੇਂਡੂ ਜਿਹੜਾ ਸੱਭਿਆਚਾਰ, ਦਹੀਂ, ਮੱਖਣ, ਮੱਕੀ ਦੀਆਂ ਰੋਟੀਆਂ, ਸਰ੍ਹੋਂ ਦਾ ਸਾਗ ਉਹ ਖਾਧਾ ਹੈਗਾ।
ਲੱਸੀ, ਜੀ,
ਇਹ ਨਹੀਂ ਵੀ ਅਸੀਂ ਸੁਣੀਆਂ ਸੁਣਾਈਆਂ ਗੱਲਾਂ ਜਾਂ ਕਿਤਾਬਾਂ 'ਚੋਂ ਪੜ੍ਹ ਕੇ ਗੱਲਾਂ ਲਿਖਦੇ ਹਾਂ।
ਬਹੁਤ ਅੱਛਾ
ਅਸੀਂ ਜੋ ਅਸੀਂ ਪਿੰਡੇ ਤੇ ਹੰਢਾਇਆ, ਜੋ ਕੁਝ ਅਸੀਂ ਦੇਖਿਆ, ਉਹ ਸਹੋਤਾ ਸਾਹਿਬ ਸਾਡੀ ਕਲਮ ਹੈ ਜਿਹੜੀ ਉਹ ਝਰੀਟ ਦਿੰਦੀ ਆ ਕਾਗਜ਼ ਦੇ।
ਜੀ, ਬਹੁਤ ਖੂਬ। ਅੱਛਾ ਦਿਲਦਾਰ ਜੀ, ਇੱਕ ਗੱਲ ਮੈਂ ਹੋਰ ਬੜੀ ਅਹਿਮ ਜਿਹੜੀ ਗੱਲਬਾਤ ਕਰਨ ਜਾ ਰਿਹਾ। ਅੱਜ ਨਸ਼ਿਆਂ ਦਾ ਜਿਹੜਾ ਕਿਤੇ ਨਾ ਕਿਤੇ ਛੇਵਾਂ ਦਰਿਆ ਜਿਹੜਾ ਹੈ, ਉਸ ਦਰਿਆ ਦੇ ਵਿੱਚ ਬਜ਼ੁਰਗ ਮਾਤਾ ਪਿਤਾ ਦੇ ਸਹਾਰਾ ਬਣਨ ਵਾਲੇ ਨੌਜਵਾਨ ਬੱਚੇ ਜਿਹੜੇ ਉਹ ਵੀ ਰੁੜ ਗਏ ਉਹਦੇ ਵਿੱਚ।
ਬਿਲਕੁਲ ਜੀ, ਬਿਲਕੁਲ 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 ਰੁੜ ਗਏ ਸਹੋਤਾ ਸਾਹਿਬ।
ਕੀ ਇਸ ਵਿਸ਼ੇ ਨੂੰ ਵੀ ਕਦੀ ਆਪਣੇ ਗੀਤਾਂ ਦਾ ਹਿੱਸਾ ਬਣਾਇਆ?
ਹਾਂ ਜੀ ਹਾਂ, ਬਿਲਕੁਲ ਬਿਲਕੁਲ। ਦੇਖੋ, ਅੱਜ ਕੱਲ ਜਿਹੜਾ ਚਿੱਟਾ ਹੈ, ਚਿੱਟੇ ਨੇ ਇੰਨੀਆਂ ਜ਼ਿੰਦਗੀਆਂ ਖਰਾਬ ਕਰ ਦਿੱਤੀਆਂ ਨੇ ਵੀ ਕੁੜੀਆਂ ਕੀ ਮੁੰਡੇ ਕੀ, ਚਲੋ ਸਾਰਿਆਂ ਨੂੰ ਨਹੀਂ ਕਹਿ ਸਕਦੇ, ਇਸ ਨਸ਼ੇ ਦੇ ਨਾਗ ਨੇ ਉਹਨਾਂ ਮੁੰਡੇ ਕੁੜੀਆਂ ਨੂੰ ਡੰਗ ਦਿੱਤਾ ਹੈ ਤੇ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਨਰਕ ਬਣਾ ਦਿੱਤੀ ਹੈ।
ਜੀ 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 ਬਿਲਕੁਲ
ਔਰ ਇਸ ਸੰਬੰਧ ਦੇ ਵਿੱਚ ਮੈਂ ਇੱਕ ਗੀਤ ਲਿਖਿਆ, ਤੁਹਾਡੀ ਨਜ਼ਰ ਪੇਸ਼ ਕਰ ਰਿਹਾ।
ਜੀ ਜੀ ਜੀ।
ਗੱਭਰੂ ਪੰਜਾਬ ਦਿਆ, ਉਹ ਗੱਭਰੂ ਪੰਜਾਬ ਦਿਆ, ਮੇਰੀ ਗੱਲ ਦਾ ਝੂਠ ਨਾ ਜਾਣੀ, ਓਏ ਨਸ਼ਿਆਂ ਨੇ ਨਹੀਂ ਉਹ ਮੁੱਕਣਾ, ਤੇਰੀ ਸੋਹਣਿਆ ਜਵਾਨੀ ਮੁੱਕ ਜਾਣੀ। ਉਹ ਨਸ਼ਿਆਂ ਨੇ ਨਹੀਂ ਉਹ ਮੁੱਕਣਾ, ਤੇਰੀ ਸੋਹਣਿਆ ਜਵਾਨੀ ਮੁੱਕ ਜਾਣੀ। ਦਾਰੂ ਦੀਆਂ ਬੋਤਲਾਂ ਨੇ ਕਈਆਂ ਭੈਣਾਂ ਦੇ ਸੁਹਾਗ ਉਜਾੜੇ, ਆ ਜਾਇਦਾਦਾਂ ਵਿਕ ਜਾਂਦੀਆਂ ਪਾਉਂਦੀ ਚੰਦਰੀ ਸ਼ਰਾਬ ਪੁਆੜੇ। ਨਸ਼ਿਆਂ ਚੋਂ ਕੀ ਲੱਭਣਾ, ਉਹ ਨਸ਼ਿਆਂ ਚੋਂ ਕੀ ਲੱਭਣਾ, ਜੀ ਬਣ ਕੇ ਸਮੇਂ ਦਾ ਹਾਣੀ। ਉਹ ਨਸ਼ਿਆਂ ਨੇ ਨਹੀਂ ਉਹ ਮੁੱਕਣਾ, ਤੇਰੀ ਸੋਹਣਿਆ ਜਵਾਨੀ ਮੁੱਕ ਜਾਣੀ। ਉਹ ਨਸ਼ਿਆਂ ਨੇ ਨਹੀਂ ਉਹ ਮੁੱਕਣਾ। ਨਸ਼ਿਆਂ 'ਚ ਮੌਤ ਤੋਂ ਬਿਨਾਂ ਹੋਰ ਕੁਝ ਨਹੀਂ ਕਿਸੇ ਦੇ ਹੱਥ ਆਇਆ। ਉਹ ਨਸ਼ਿਆਂ 'ਚ ਮੌਤ ਤੋਂ ਬਿਨਾਂ ਹੋਰ ਕੁਝ ਨਹੀਂ ਕਿਸੇ ਦੇ ਹੱਥ ਆਇਆ। ਮੰਨੋ ਗੱਲ ਦਿਲਦਾਰ ਦੀ, ਰੱਖੋ ਸਾਂਭ ਕੇ ਜਵਾਨੀ ਸਰਮਾਇਆ। ਸੁਣੋ ਜਰਾ ਨਾਲ ਗੌਰ ਦੇ, ਆ ਜ਼ਿੰਦਗਾਨੀ ਦੀ ਉਲਝ ਜੂ ਤਾਣੀ। ਉਹ ਨਸ਼ਿਆਂ ਨੇ ਨਹੀਂ ਉਹ ਮੁੱਕਣਾ, ਤੇਰੀ ਸੋਹਣਿਆ ਜਵਾਨੀ ਮੁੱਕ ਜਾਣੀ।
ਕੀ ਬਾਤ,
ਉਹ ਨਸ਼ਿਆਂ ਨੇ ਨਹੀਂ ਉਹ ਮੁੱਕਣਾ।
ਵਾਹ ਵਾਹ, ਨਸ਼ਿਆਂ ਨੇ ਨਹੀਂਓ ਮੁੱਕਣਾ, ਤੇਰੀ ਸੋਹਣਿਆ ਜਵਾਨੀ ਮੁੱਕ ਜਾਣੀ। ਵਾਹ ਜੀ ਵਾਹ, ਦਲਬੀਰ ਜੀ, ਦਿਲਦਾਰ ਜੀ, ਯਾਰ ਗ੍ਰੇਟ।
ਧੰਨਵਾਦ ਸੋਤਾ ਸਾਹਿਬ, ਧੰਨਵਾਦ।
ਲੂੰ ਕੰਡੇ, ਹਰ ਗੀਤ, ਹਰ ਗੀਤ ਮਤਲਬ ਲੱਗਦਾ ਕਿ ਖੂਨ ਲੱਗਾ ਆ ਗੀਤ ਲਿਖਣ ਵਿੱਚ।
Thank you, thank you.
Dildar ਜੀ, ਅਖਬਾਰਾਂ ਦੇ ਵਿੱਚ ਵੀ ਬਹੁਤ ਕੁਝ ਲਿਖਦੇ ਰਹਿੰਦੇ ਹੋ, ਲੋਕਾਂ ਨੂੰ ਜਾਗਰੂਕ ਵੀ ਕਰਦੇ ਰਹਿੰਦੇ ਹੋ।
ਹਾਂਜੀ ਹਾਂਜੀ ਹਾਂਜੀ।
ਕਿਸ ਤਰ੍ਹਾਂ ਦੇ ਵਿਸ਼ੇ ਅਖਬਾਰਾਂ ਦੇ ਵਿੱਚ ਹੁੰਦੇ ਨੇ?
ਇਹ ਸੋਤਾ ਸਾਹਿਬ ਮੇਰਾ ਸ਼ੌਕ ਰਿਹਾ ਸ਼ੁਰੂ ਤੋਂ ਹੀ।
ਜੀ। ਹੂੰ
ਅਖਬਾਰਾਂ ਪੜ੍ਹਦੇ ਤੇ ਉਹਦੇ ਵਿੱਚ ਜਦੋਂ ਨਾਂ ਪੜ੍ਹਦੇ ਤੇ ਲੋਕਾਂ ਦੇ, ਤਾਂ ਉਦੋਂ ਇਹ ਲੱਗਦਾ ਸੀ ਵੀ ਸਾਡਾ ਵੀ ਨਾਂ ਆਵੇ।
ਹੂੰ ਜੀ।
ਫਿਰ ਮੈਂ ਕੁਝ ਜਿਹੜੇ ਆਪਣੇ ਆਰਟੀਕਲ ਤੇ ਜਾਂ ਹੋਰ ਜਿਹੜੇ ਲੇਖ ਤੇ ਉਹ ਅਖਬਾਰਾਂ ਨੂੰ ਭੇਜਣੇ ਸ਼ੁਰੂ ਕੀਤੇ, ਔਰ ਮੈਂ ਧੰਨਵਾਦੀ ਹਾਂ ਉਹਨਾਂ ਅਖਬਾਰਾਂ ਦਾ, ਉਹਨਾਂ ਨੇ ਮੇਰੇ ਵੱਡੇ ਵੱਡੇ ਆਰਟੀਕਲ ਛਾਪੇ ਅਖਬਾਰਾਂ ਦੇ ਵਿੱਚ।
ਹੂੰ ਬਿਲਕੁਲ, ਕਾਫੀ ਸਥਾਨ ਮਿਲਦਾ ਰਿਹਾ ਤੁਹਾਨੂੰ ਅਖਬਾਰ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਜੀ।
ਵੱਡੇ ਅਖਬਾਰ ਨੇ ਕਿ ਜਿਹੜੇ ਪੰਜਾਬੀ ਟ੍ਰਿਬਿਊਨ ਹੈ, ਜਗਬਾਣੀ ਹੈ, ਅਜੀਤ ਹੈ, ਚੜ੍ਹਦੀ ਕਲਾ ਹੈ, ਸਪੋਕਸਮੈਨ ਹੈ, ਇਹਨਾਂ ਦੇ ਵਿੱਚ ਮੈਂ 8-10 ਸਾਲ ਲਿਖਦਾ ਰਿਹਾਗਾ ਆਪਣਾ।
ਹੂੰ ਹੂੰ
ਸਿਰਫ ਮੇਰਾ ਸ਼ੌਕ ਹੈ ਇਹ।
ਜੀ।
ਜਿਹੜਾ ਮੇਰਾ ਪਹਿਲਾ ਸ਼ੌਕ ਹੈ ਉਹ ਹੈ ਗਾਇਕੀ ਔਰ ਗੀਤਕਾਰੀ, ਔਰ ਇਸ ਤੋਂ ਇਲਾਵਾ ਮੈਂ ਭੰਗੜੇ ਨਾਲ ਵੀ ਰਿਹਾ, ਉਹਨਾਂ ਦੇ ਨਾਲ ਬੋਲੀਆਂ ਪਾਉਂਦਾ ਰਿਹਾ।
ਹੂੰ ਬਹੁਤ ਖੂਬ। ਜੀ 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 ਜੀ।
ਬਖਸ਼ੀਸ ਬੱਗਾ ਸਾਡੇ ਡਾਇਰੈਕਟਰ ਹੁੰਦੇ ਤੇ ਹਿੰਦੁਸਤਾਨ ਦੇ ਬਹੁਤ ਸਾਰੇ ਸੂਬਿਆਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਉਹਨਾਂ ਦੇ ਨਾਲ।
ਬਿਲਕੁਲ ਬਿਲਕੁਲ। ਬਿਲਕੁਲ।
ਸੋ ਇਸ ਤਰ੍ਹਾਂ ਸੋਤਾ ਸਾਹਿਬ ਤੁਹਾਡੀ ਕਿਰਪਾ ਦੇ ਨਾਲ ਜ਼ਿੰਦਗੀ ਚੱਲੀ ਜਾਂਦੀ ਹੈਗੀ।
ਹਾਂ ਹਾਂ ਹਾਂ। ਨਹੀਂ ਬਲਬੀਰ ਜੀ, ਸਵਾਲ ਇਹ ਵੀ ਹੈ ਕਿ ਇੰਨਾ ਕੁਝ ਕਰਨ ਦੇ ਬਾਵਜੂਦ ਸਰਕਾਰ ਵੱਲੋਂ ਕੁਝ ਮਤਲਬ ਮਦਦ, ਕੋਈ ਪ੍ਰੋਗਰਾਮਸ, ਕਿਸ ਤਰ੍ਹਾਂ ਸਰਕਾਰ ਰਿਸਪੌਂਸ ਕਿਸ ਤਰ੍ਹਾਂ ਦਿੰਦੀ ਸੀ ਤੁਹਾਡੇ ਪ੍ਰੋਗਰਾਮਾਂ ਦਾ?
ਹਾਂਜੀ। ਨਹੀਂ, ਸਰਕਾਰ ਵੱਲੋਂ ਨਾ ਕੋਈ ਕਿਸੇ ਤਰ੍ਹਾਂ ਦੀ ਮਦਦ ਤੇ ਨਾ ਉਹਨਾਂ ਵੱਲੋਂ ਕੋਈ ਪ੍ਰੋਗਰਾਮ ਮੈਂ ਕੀਤਾ ਹੈਗਾ।
ਹੂੰ
ਮੈਂ ਜਿਹੜੇ ਪ੍ਰੋਗਰਾਮ ਨੇ ਪਹਿਲਾਂ ਜੋ ਲੋਕ ਪ੍ਰੋਗਰਾਮ ਕਰਵਾਉਂਦੇ ਤੇ ਉਹ ਕਰ ਦਿੰਦੇ ਹੁੰਦੇ ਤੇ, ਕਿਉਂਕਿ ਮੈਂ ਸੰਸਥਾਵਾਂ ਵੱਲੋਂ ਵੀ ਜਿਸ ਤਰ੍ਹਾਂ ਸਾਹਿਤ ਸਭਾਵਾਂ ਨੇਗੀਆਂ ਤਿੰਨ ਚਾਰ, ਉਹ ਵੀ ਮੈਨੂੰ ਬੁਲਾ ਲੈਂਦੀਆਂ ਨੇ, ਬੜਾ ਪਿਆਰ ਸਤਿਕਾਰ ਮਿਲਦਾ ਉਹਨਾਂ ਵੱਲੋਂ, ਤੇ ਗੀਤ ਨੇ ਜਿਹੜੇ ਮੇਰੇ ਬੜੇ ਪਸੰਦ ਕੀਤੇ ਜਾਂਦੇ ਨੇ।
ਜੀ, ਅਲੱਗ-ਅਲੱਗ ਸੰਸਥਾਵਾਂ ਵੱਲੋਂ। ਜੀ। ਹੂੰ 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 ਜੀ ਜੀ।
ਲੇਕਿਨ ਸਰਕਾਰ ਵੱਲੋਂ ਤਾਂ ਇਦਾਂ ਦਾ ਕੋਈ ਬੁਲਾਵਾ ਜਾਂ ਕੋਈ ਰਿਸਪੌਂਸ, ਕੋਈ ਇਦਾਂ ਦੀ ਗੱਲ ਨਹੀਂ।
ਨਹੀਂ ਰਿਸਪੌਂਸ ਸੀ। ਅੱਛਾ ਬਲਬੀਰ ਜੀ, ਪਰਿਵਾਰ ਦੇ ਵਿੱਚੋਂ ਬਜ਼ੁਰਗ ਵੀ ਗਾਇਕੀ ਦੇ ਨਾਲ, ਸਟੇਜਾਂ ਦੇ ਨਾਲ ਕਿਤੇ ਨਾ ਕਿਤੇ ਜੁੜੇ ਸੀ, ਜਾਂ ਤੁਹਾਨੂੰ ਖਾਨਦਾਨੀ ਇਹ ਸਾਰਾ ਕੁਝ ਮਿਲਿਆ, ਜਾਂ you are the first person ਕਿ ਜਿਨ੍ਹਾਂ ਨੇ ਇਸ ਪਿਰਤ ਨੂੰ ਜਿਹੜਾ ਸ਼ੁਰੂਆਤ ਇਸ ਪਿਰਤ ਦੀ ਕੀਤੀ ਹੈ?
ਸੋਤਾ ਸਾਹਿਬ ਇਸ ਤਰ੍ਹਾਂ ਹੈ ਵੀ ਸਾਡੇ ਖਾਨਦਾਨ ਦੇ ਵਿੱਚ ਕੋਈ ਗਾਣ ਵਾਲਾ ਨਹੀਂ, ਕੋਈ ਸੰਗੀਤਕਾਰ ਨਹੀਂ, ਉਹਨਾਂ ਦਾ ਕਿਸੇ ਕਿਸਮ ਦਾ ਗਾਇਕੀ ਨਾਲ, ਸੰਗੀਤ ਨਾਲ ਜਾਂ ਕੋਈ ਸੰਬੰਧ ਨਹੀਂ ਹੈਗਾ।
ਅੱਛਾ ਜੀ, ਨੇੜੇ ਤੇੜੇ ਦਾ ਵੀ ਸੰਬੰਧ ਨਹੀਂ ਹੈ। ਜੀ।
ਔਰ ਮੈਂ ਜਦੋਂ ਛੋਟਾ ਹੁੰਦਾ ਸੀ ਤੇ ਮੈਂ ਜਿਹੜੇ ਸਪੀਕਰ ਵੱਜਦੇ ਹੁੰਦੇ ਤੇ ਵਿਆਹਾਂ ਦੇ ਵਿੱਚ, ਉਹ ਸਪੀਕਰ ਉਦੋਂ ਮਨੋਰੰਜਨ ਦਾ ਸਾਧਨ ਹੋਇਆ ਕਰਦੇ ਸੀ।
ਹਾਂ ਜੀ, ਕੋਠਿਆਂ ਦੇ ਉੱਪਰ ਲੱਗੇ। ਹਾਂ ਹਾਂ ਹਾਂ।
ਉਹ ਜਿਹੜੀਆਂ ਮਿੱਠੀਆਂ ਆਵਾਜ਼ਾਂ ਸਾਡੇ ਦਿਲੋਂ ਦਿਮਾਗ ਦੇ ਵਿੱਚ ਐਸੀਆਂ ਬੈਠੀਆਂ, ਉਹਨਾਂ ਨੇ ਸਾਨੂੰ ਗੀਤਕਾਰ ਬਣਾਤਾ, ਉਹਨਾਂ ਨੇ ਗਾਇਕ ਬਣਾਤਾ।
ਹੂੰ
ਇਹ ਜੋ ਸਾਡੇ ਕੋਲ ਕੁਛ ਹੈਗਾ ਇਹ ਪਰਮਾਤਮਾ ਦੀ ਦੇਣ ਹੈ।
ਬਿਲਕੁਲ। ਜੀ ਜੀ ਜੀ। ਇੱਕ ਜਦੋਂ ਬਚਪਨ ਦੇ ਵਿੱਚ ਤੁਸੀਂ ਦੱਸਿਆ ਕਿ ਮੈਂ ਪੰਜਵੀਂ ਕਿ ਛੇਵੀਂ ਦੇ ਵਿੱਚੋਂ ਪੜ੍ਹਾਈ ਵੇਲੇ ਦੂਸਰਾ ਸਥਾਨ ਪ੍ਰਾਪਤ ਕੀਤਾ ਮਲੇਰਕੋਟਲਾ ਜ਼ੋਨ ਦੇ ਵਿੱਚੋਂ, ਤੇ ਮਾਂ-ਬਾਪ ਨੇ ਕਿਹਾ ਨਹੀਂ ਵੀ ਪੁੱਤ ਕਿਹੜੇ ਕੰਮਾਂ 'ਚ ਪੈ ਗਿਆ, ਤੂੰ ਪੜ੍ਹਾਈ ਵੱਲ ਧਿਆਨ ਦੇ ਨਾ, ਇਹ ਕਿਹੜੇ ਕੰਮਾਂ 'ਚ ਪੈ ਗਿਆ?
ਹਾਂਜੀ ਹਾਂਜੀ ਹਾਂਜੀ।
ਕੁਛ ਇਹੋ ਜਿਹੀਆਂ ਮੇਰੇ ਨਾਲ ਬਹੁਤ ਹੁੰਦੀਆਂ ਰਹੀਆਂ ਗੱਲਾਂ ਬਾਤਾਂ।
ਆ ਸਹੋਤਾ ਸਾਹਿਬ, ਬਿਲਕੁਲ, ਜਿਹੜੇ ਪਹਿਲਾਂ ਵਾਲੇ ਲੋਕ ਤੇ ਨਾ ਸਾਡੇ ਬਜ਼ੁਰਗ, ਉਹ ਗਾਇਕੀ ਨੂੰ ਚੰਗੀ ਨਹੀਂ ਸਮਝਦੇ ਤੇ ਲੇਕਿਨ ਜਿਹੜਾ ਇਹ ਗੀਤ ਮੈਂ ਗਾਇਆ ਸੀ ਤੇ ਉਦੋਂ ਮੈਂ ਇਸ ਲਾਈਨ ਦੇ ਵਿੱਚ ਬਿਲਕੁਲ ਨਹੀਂ ਸੀ।
ਸਮਝਦੇ ਸੀ। ਅੱਛਾ, ਛੇਵੀਂ ਦਾ ਗਾਇਆ ਗੀਤ ਯਾਦ ਹੈ ਕੁਛ? ਕੀ ਕਿਹੜਾ ਗੀਤ ਸੀਗਾ?
ਉਹ ਗੀਤ ਹੈਗਾ ਸੀ ਗੁਰੂ ਦਸ਼ਮੇਸ਼ ਪਿਤਾ ਦਾ ਗੀਤ ਸੀ ਤੇ ਰਿਕਾਰਡਡ ਗੀਤ ਤੇ ਮੈਂ ਸੁਣਾ ਦਿੰਦਾ ਇੱਕ ਅੱਧਾ ਪੈਰੇ ਉਹਦੇ।
ਅੱਛਾ ਜੀ, ਜੀ ਜੀ, ਪਲੀਜ਼ Please please.
Kalgidhar Dashmesh ਪਿਤਾ ਜੀ ਤੇਰੇ ਰੰਗ ਨਿਆਰੇ, ਕਲਗੀਧਰ ਦਸ਼ਮੇਸ਼ ਪਿਤਾ ਜੀ ਤੇਰੇ ਰੰਗ ਨਿਆਰੇ, ਨੌਵੇਂ ਗੁਰੂ ਜੀ ਮਾਂ ਗੁਜਰੀ ਦੇ, ਨੌਵੇਂ ਗੁਰੂ ਜੀ ਮਾਂ ਗੁਜਰੀ ਦੇ ਸੋਹਣੇ ਰਾਜ ਦੁਲਾਰੇ, ਕਲਗੀਧਰ ਦਸ਼ਮੇਸ਼ ਪਿਤਾ ਜੀ ਤੇਰੇ ਰੰਗ ਨਿਆਰੇ।
ਬਹੁਤ ਖੂਬ।
ਇਸ ਤਰ੍ਹਾਂ ਦਾ ਗੀਤ ਸੀ ਜੀ, ਕਾਫੀ ਦੇਰ ਹੋ ਗਈ ਤੋਂ ਹੁਣ ਮੈਨੂੰ ਯਾਦ ਤਾਂ ਨਹੀਂ ਹੈਗਾ, ਸਿਰਫ ਇਹੀ ਪੈਰਾ ਇੱਕ ਮੈਨੂੰ ਯਾਦ ਹੈ।
ਜੀ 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 ਜੀ, ਕਿਆ ਬਾਤ ਹੈ, ਕਿਆ ਬਾਤ ਹੈ। ਇਸ ਗੀਤ ਨੂੰ, ਇਸ ਧਾਰਮਿਕ ਗੀਤ ਨੂੰ ਗਾਉਣ ਤੇ ਬਚਪਨ ਵੀ ਯਾਦ ਆ ਗਿਆ ਹੋਵੇਗਾ।
ਹਾਂ, ਬਚਪਨ ਵੀ ਯਾਦ ਆ ਗਿਆ।
ਟੀਚਰਾਂ ਵੱਲੋਂ ਕਿਸ ਤਰ੍ਹਾਂ ਦਾ ਰਿਸਪੌਂਸ ਹੁੰਦਾ ਸੀ ਜਦੋਂ ਤੁਸੀਂ ਸੈਕੰਡ ਪੋਜੀਸ਼ਨ ਪ੍ਰਾਪਤ ਕੀਤੀ?
ਹਾਂ, ਸੈਕੰਡ ਪੋਜੀਸ਼ਨ ਮੈਂ ਲਈ ਹੈ ਤੇ ਉਦੋਂ ਸਪੈਸ਼ਲ ਉਹਨਾਂ ਨੇ ਕਲਾਸ ਦੇ ਵਿੱਚੋਂ ਬੁਲਾ ਕੇ ਹੈਡਮਾਸਟਰ ਜੀਆਂ ਨੇ ਉਹਨਾਂ ਨੇ ਸ਼ਾਬਾਸ਼ ਦਿੱਤੀ ਔਰ ਮੈਨੂੰ ਖਾਣ ਨੂੰ ਵੀ ਕੋਈ ਚੀਜ਼ਾਂ ਦਿੱਤੀਆਂ ਉਹਨਾਂ ਨੇ, ਤੇ ਉਧਰੋਂ ਮਿਲਿਆ ਜਿਹੜਾ ਸਰਟੀਫਿਕੇਟ ਆ ਉਹ ਵੀ ਮੈਨੂੰ ਦਿੱਤਾ।
ਜੀ। ਹਾਂ ਜੀ,
ਔਰ ਸਾਰੀਆਂ ਕਲਾਸਾਂ ਦੇ ਵਿੱਚ ਸਕੂਲ ਦੇ ਵਿੱਚ ਗੌਰਮੈਂਟ ਮਿਡਲ ਸਕੂਲ ਮਾਨਕ ਮਾਜਰਾ ਸੀ ਸਾਡੇ ਨੇੜੇ ਮਲੇਰਕੋਟਲਾ ਦੇ ਵਿੱਚ, ਤੇ ਉਸ ਤੋਂ ਬਾਅਦ ਫਿਰ ਮੈਨੂੰ ਟੀਚਰ ਕਹਿਣ ਲੱਗੇ ਵੀ ਤੇਰੀ ਆਵਾਜ਼ ਬਹੁਤ ਵਧੀਆ, ਤੂੰ ਗਾਇਆ ਕਰ।
ਮਲੇਰਕੋਟਲਾ ਦੇ। ਜੀ ਜੀ
ਫਿਰ ਮੈਂ ਸਪੀਕਰਾਂ ਤੋਂ ਕੁਝ ਹੋਰ ਗੀਤ ਯਾਦ ਕਰ ਲਏ ਤੇ ਸੈਚਰਡੇ ਵਾਲੇ ਦਿਨ ਜਿਹੜੀ ਬਾਲ ਸਭਾ ਹੁੰਦੀ ਸੀ ਤਕਰੀਬਨ ਉਹਦੇ ਵਿੱਚ ਮੈਂ ਦੋ ਤਿੰਨ ਗੀਤ ਜ਼ਰੂਰ ਸੁਣਾਉਂਦਾ ਸੀ ਜੀ।
ਜੀ ਜੀ ਜੀ, ਕਿਆ ਬਾਤ ਹੈ, ਕਿਆ ਬਾਤ। ਅੱਛਾ ਦਿਲਦਾਰ ਜੀ, ਮੇਰਾ ਇੱਕ ਬੜਾ ਅਹਿਮ ਸਵਾਲ ਹੈ, ਜਿੱਦਾਂ ਅੱਜ ਕੱਲ੍ਹ ਤੁਸੀਂ ਸਾਹਿਤਿਕ ਮੰਚ ਤੇ ਜਾਂਦੇ ਹੋ, ਗਾਉਂਦੇ ਹੋ, ਉੱਥੇ ਜਾ ਕੇ ਜਿਸ ਤਰ੍ਹਾਂ ਦਾ ਤੁਹਾਡਾ ਟੇਸਟ ਸੀਗਾ, ਅੱਜ ਉਸ ਤਰ੍ਹਾਂ ਦੀਆਂ ਸਟੇਜਾਂ ਨਹੀਂ ਮਿਲ ਰਹੀਆਂ ਆਪਾਂ ਨੂੰ।
ਹਾਂਜੀ ਹਾਂਜੀ ਜੀ ਹਾਂਜੀ, ਨਹੀਂ ਮਿਲ ਰਹੀਆਂ ਬਿਲਕੁਲ।
ਉਹ ਕਿਤੇ ਨਾ ਕਿਤੇ ਨਾਰਾਜ਼ਗੀ ਹੈ, ਦਿਲ ਦੇ ਵਿੱਚ ਉਦਾਸੀ ਹੈ ਕਿ ਯਾਰ ਜਿਸ ਤਰ੍ਹਾਂ ਦੀ ਮਤਲਬ ਚਾਰੇ ਪਾਸੇ ਸਾਜਿੰਦੇ ਹੁੰਦੇ ਸੀਗੇ ਔਰ ਬਲਬੀਰ ਸਿੰਘ ਦਿਲਦਾਰ ਸਾਹਿਬ ਮਾਈਕ ਫੜ ਕੇ ਸੈਂਟਰ ਦੇ ਵਿੱਚ ਗਾ ਰਹੇ ਹੁੰਦੇ ਸੀ, ਉਹ ਮੰਚ ਜਿਹੜਾ ਹੈ ਅੱਜ ਕੱਲ੍ਹ ਕਿਤੇ ਅਲੋਪ ਹੁੰਦਾ ਜਾ ਰਿਹਾ ਹੈ।
ਹਾਂਜੀ,
ਕਾਰਨ ਕੀ ਮਹਿਸੂਸ ਕੀਤਾ ਤੁਸੀਂ?
ਬਿਲਕੁਲ ਠੀਕ ਆ ਸਹੋਤਾ ਸਾਹਿਬ। ਜਦੋਂ ਅਸੀਂ ਰਿਕਾਰਡਿੰਗਾਂ ਕਰਾਉਂਦੇ ਤੇ ਉਸ ਟਾਈਮ ਜਿਹੜੇ ਸਾਜੀ ਤੇ 8-10 ਸਾਜੀ ਸਾਡੇ ਨਾਲ ਬੈਠੇ ਹੁੰਦੇ ਤੇ ਔਰ ਇੱਕ ਇੱਕ ਪਹਿਰੇ ਤੇ ਕਈ ਵਾਰੀ ਰੀਟੇਕ ਵੀ ਹੋ ਜਾਂਦੀ ਸੀ।
ਆਹਾ ਜੀ, ਬਹੁਤ ਖੂਬ।
ਲੇਕਿਨ ਜਿਹੜੀ ਅੱਜ ਕੱਲ੍ਹ ਟੈਕਨੋਲੋਜੀ ਦਾ ਜ਼ਮਾਨਾ ਆ ਗਿਆ ਕਿ ਉਹ ਸਮੇਂ ਦੇ ਨਾਲ ਹਰ ਚੀਜ਼ ਬਦਲਦੀ ਹੈ।
ਹੂੰ ਹੂੰ
ਹੁਣ ਇੱਕੋ ਹੀ ਬੰਦਾ ਰਿਕਾਰਡਿੰਗ ਕਰ ਦਿੰਦਾ, ਉਸ ਤੋਂ ਬਾਅਦ ਜਿਹੜੇ ਸਾਜ਼ ਨੇ ਉਹ ਇੱਕੋ ਹੀ ਬੰਦਾ ਭਰ ਦਿੰਦਾ ਸਾਰੇ।
ਬਿਲਕੁਲ ਬਿਲਕੁਲ। ਸ਼ਾਇਦ ਇਸੇ ਕਰਕੇ ਦਿਲਦਾਰ ਜੀ ਉਹਨਾਂ ਗੀਤਾਂ ਦੇ ਵਿੱਚ ਖੈਰ ਬਹੁਤ ਸਾਰੇ ਗੀਤ ਹੈ ਜਿਹੜੇ ਬਾ ਕਮਾਲ ਤਰੀਕੇ ਨਾਲ ਕੰਪੋਜੀਸ਼ਨਾਂ ਬਣਾਈਆਂ ਜਾਂਦੀਆਂ ਨੇ, ਪਰ ਕੁਝ ਇੱਕ ਗੀਤ ਹੈ ਜਿਸ ਦੇ ਵਿੱਚ ਮਿਠਾਸ ਦੀ ਸ਼ਾਇਦ ਇਹੀ ਕਮੀ ਹੋਵੇ ਕਿ ਜਿਸ ਤਰ੍ਹਾਂ ਪਹਿਲਾਂ ਪਹਿਲਾਂ ਮਿਹਨਤਾਂ ਹੁੰਦੀਆਂ ਸੀ, ਸ਼ਾਇਦ ਅੱਜ ਨਹੀਂ ਆ ਉਸ।
ਹਾਂ, ਬਾ ਕਮਾਲ, ਬਿਲਕੁਲ ਬਿਲਕੁਲ, ਹਾਂਜੀ। ਦੇਖੋ, ਅਸੀਂ ਗਾਇਕੀ ਤੋਂ ਪਹਿਲਾਂ ਸਰਵਿਸ ਦੇ ਨਾਲ ਨਾਲ ਪਟਿਆਲਾ ਦੇ ਵਿੱਚ ਆ ਕੇ ਕਾਫੀ ਰਿਆਜ਼ ਵੀ ਕੀਤਾ, ਇਸ ਚੀਜ਼ ਦਾ ਸਿੱਖਿਆ ਵੀ ਹੈਗਾ।
ਕੀ ਬਾਤ! ਅੱਛਾ, ਕਿਸ ਤੋਂ ਸਿੱਖਿਆ ਤੁਸੀਂ?
ਸਾਡੇ ਪੰਡਤ ਮੋਹਨ ਲਾਲ ਜੀ ਹੁੰਦੇ ਤੇ ਪੁਰਾਣੀ ਕਤਵਾਲੀ ਦੇ ਵਿੱਚ, ਔਰ HMV ਦੇ ਉਹ ਸਾਬਕਾ ਤਬਲਾ ਵਾਦਕ ਤੇ, ਉਹਨਾਂ ਕੋਲੇ ਮੈਂ ਜਾਂਦਾ ਰਿਹਾ।
ਅੱਛਾ ਜੀ, ਵਾਦਕ ਸੀ ਜੀ।
ਉਹਨਾਂ ਨੇ ਸੁਰਤਾਲ ਦੇ ਵਿੱਚ ਰਹਿ ਕੇ ਮੈਨੂੰ ਗਾਣਾ ਦੱਸਿਆ ਤੇ ਉਹ ਮੇਰੇ ਕਾਫੀ ਕੰਮ ਆਇਆ।
ਜੀ,
ਉਸ ਤੋਂ ਪਹਿਲਾਂ ਮੈਨੂੰ ਸੁਰਤਾਲ ਦਾ ਨਹੀਂ ਪਤਾ ਸੀਗਾ।
ਬਿਲਕੁਲ
ਸਾਰੇ ਗਾਮਾ ਉਹਨਾਂ ਨੇ ਦੱਸਿਆ ਤੇ ਰਿਦਮ ਬਾਰੇ ਗਿਆਨ ਦਿੱਤਾ ਉਹਨਾਂ ਨੇ।
ਜੀ। ਹੂੰ
ਤੇ ਹੁਣ ਤਾਂ ਉਹ ਵਿਚਾਰੇ ਐਕਸਪਾਇਰ ਹੋ ਗਏ ਨੇ ਕਾਫੀ ਦੇਰ ਤੋਂ, ਤੇ ਉਹ ਚੀਜ਼ਾਂ ਫਿਰ ਕਾਫੀ ਪਸੰਦ ਆਈਆਂ।
ਜੀ ਜੀ।
ਲੇਕਿਨ ਅੱਜ ਕੱਲ੍ਹ ਜਿਹੜੀ ਨਵੀਂ ਪੀੜ੍ਹੀ ਆ ਰਹੀ ਹੈ, ਉਹ ਸੰਗੀਤ ਤੋਂ ਬਹੁਤੀ ਜਾਣੂ ਨਹੀਂ ਹੈਗੀ।
ਹੂੰ ਜੀ।
ਕਿਉਂ? ਕੰਪਿਊਟਰਾਈਜ਼ਡ ਗੱਲ ਹੈ ਹਰੇਕ ਹੀ।
ਹੂੰ।
ਉਹ ਗਾ ਕੇ ਆਪਣੇ ਚਲੇ ਜਾਂਦੇ ਨੇ, ਕੰਪਿਊਟਰ ਨਾਲ ਆਪੀ ਉਹ ਸਿੱਧਾ ਕਰ ਦਿੱਤਾ ਜਾਂਦਾ ਹੈਗਾ।
ਅੱਜ ਕੱਲ ਆਵਾਜ਼ ਜਿਹੜੀ ਹੈ, ਜਿੱਦਾਂ ਹੁਣ ਤੁਹਾਡੀ ਆਪਣੀ ਆਵਾਜ਼ ਹੈ, ਤੁਸੀਂ ਆਪਣੀ ਆਵਾਜ਼ 'ਚ ਹੀ ਮਤਲਬ ਕਾਇਲ ਕਰ ਦਿੰਦੇ ਹੋ ਸਭ ਨੂੰ, ਲੇਕਿਨ ਕਿਤੇ ਨਾ ਕਿਤੇ ਆਵਾਜ਼ ਨੂੰ ਬੇਸ ਜਿਹੜਾ ਹੈ, ਇਕੋ ਜਿਹੜੀ ਹੈ, ਵਧਾ ਵਧੂ ਕੇ ਪਤਾ ਨਹੀਂ ਕਿਸ ਤਰ੍ਹਾਂ ਦੀ ਆਵਾਜ਼ ਬਣਾ ਕੇ ਪੇਸ਼ ਕਰ ਦਿੰਦੇ ਨੇ।
ਜੀ।
ਕੀ ਉਹ ਆਵਾਜ਼ ਜਿਹੜੀਆਂ ਵੱਡੀਆਂ ਵੱਡੀਆਂ ਸਟੇਜਾਂ ਦੇ ਉੱਪਰ ਕਾਮਯਾਬ ਹੁੰਦੀ ਹੈ ਜਾਂ ਉਹ ਆਵਾਜ਼ ਸਿਰਫ ਸਟੂਡੀਓ ਤੱਕ ਹੀ ਸੀਮਤ ਹੁੰਦੀ ਹੈ?
ਨਹੀਂ, ਬਿਲਕੁਲ ਸਰੋਤਾ ਸਾਹਿਬ, ਤੁਸੀਂ ਇਹ ਠੀਕ ਕਿਹਾ ਹੈਗਾ। ਉਹ ਜਿਹੜੀ ਆਵਾਜ਼ ਹੈ ਸਿਰਫ ਉਹ ਸਟੂਡੀਓ ਤੱਕ ਹੀ ਸੀਮਿਤ ਹੈ।
ਹੂੰ।
ਅਗਰ ਉਹ ਜਿਹੜੇ ਗਾਇਕ ਨੇ ਜਾਂ ਉਹ ਲੜਕੇ ਲੜਕੀਆਂ ਨੇ ਜਿਹੜੇ ਉਹ ਆ ਕੇ ਖੁੱਲੀ ਸਟੇਜ ਤੇ ਗਾਉਂਦੇ ਨੇ ਤਾਂ ਉਹ ਨਹੀਂ ਗਾ ਸਕਦੇ।
ਅਖਾੜਿਆਂ ਵਿੱਚ ਗਾਉਣ ਜੀ
ਸਿਰਫ ਉਹ CD ਲਾ ਕੇ ਜਾਂ ਆਪਣੀ ਟੇਪ ਲਾ ਕੇ ਗਾ ਸਕਦੇ ਨੇ। ਜਿਹੜੀ ਲਾਈਵ ਪਰਫਾਰਮੈਂਸ ਹੈ ਉਹ ਉਹੀ ਬੰਦਾ ਕਰੇਗਾ ਜਿਹਨੇ ਸਿੱਖਿਆ ਹੋਇਆ ਹੈ ਔਰ ਜਿਹਦੇ ਗਲੇ ਦੇ ਵਿੱਚ ਦਮ ਹੈ, ਜਿਹਦੀ ਛਾਤੀ ਦੇ ਵਿੱਚ ਦਮ ਹੈ, ਜਿਹਦੀ ਆਵਾਜ਼ ਬਣੀ ਹੋਈ ਹੈ, ਉਹੀ ਗਾਏਗਾ ਸਟੇਜ ਦੇ ਉੱਤੇ, ਨਹੀਂ ਉਹ ਦੂਜੇ ਬੰਦੇ ਪਿੱਟ ਜਾਣਗੇ, ਸਿਰਫ ਉਹਨਾਂ ਦੀ ਰਿਕਾਰਡਿੰਗ ਹੀ ਹੋ ਸਕੇਗੀ।
ਜੀ, ਬਿਲਕੁਲ ਦਮ ਹੈ, ਬਿਲਕੁਲ ਬਿਲਕੁਲ। ਦੋਸਤੋ, ਬਲਬੀਰ ਸਿੰਘ ਦਿਲਦਾਰ ਸਾਹਿਬ ਅੱਜ ਸਾਡੇ ਅੜਿੱਕੇ ਚੜੇ ਹੋਏ ਨੇ ਔਰ ਇਹਨਾਂ ਨੂੰ ਵੱਧ ਤੋਂ ਵੱਧ ਆਪਾਂ ਸੁਣਨਾ ਹੈ। ਮੈਂ ਚਾਹੁੰਦਾ ਕਿ ਇਹਨਾਂ ਦੀ ਆਵਾਜ਼ ਦੇ ਵਿੱਚ ਅਗਲਾ ਇਹਨਾਂ ਦਾ ਲਿਖਿਆ ਹੋਇਆ ਗੀਤ ਜਿਹੜਾ ਆਪਾਂ ਸੁਣੀਏ। ਗੱਲਾਂ ਬਾਤਾਂ ਦਾ ਜਿਹੜਾ ਸਿਲਸਿਲਾ ਉਹ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਦਿਲਦਾਰ ਜੀ, ਕੀ ਸੁਣਾਉਣ ਜਾ ਰਹੇ ਹੋ?
ਜੀ ਸਰੋਤਾ ਸਾਹਿਬ, ਸਰੋਤਾ ਸਾਹਿਬ, ਸਾਡਾ ਜਿਹੜਾ ਪੇਂਡੂ ਸੱਭਿਆਚਾਰ ਹੈ ਨਾ, ਇਸ ਅੱਜ ਕੱਲ੍ਹ ਦੀ ਜ਼ਿੰਦਗੀ ਨੇ, ਅੱਜ ਕੱਲ੍ਹ ਦੇ ਤੇਜ਼ ਤਰਾਰ ਜ਼ਮਾਨੇ ਨੇ ਇਹਨੂੰ ਵੀ ਢਾਹ ਲਾਈ ਹੈ।
ਜੀ ਜੀ ਜੀ। ਹੂੰ।
ਸਾਡੇ ਪਿੰਡਾਂ ਦੇ ਵਿੱਚ ਪਹਿਲਾਂ ਤੀਆਂ ਲੱਗਦੀਆਂ ਤੀਆਂ, ਚਰਖੇ ਕੱਤਦੀਆਂ ਤੀਆਂ ਕੁੜੀਆਂ, ਤੇ ਉਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਜੇ ਗਿਣੀਏ ਤਾਂ ਕਾਫੀ ਕੁਛ ਹੈ ਜਿਹੜਾ ਉਹ ਬਦਲ ਗਿਆ, ਅਲੋਪ ਵੀ ਹੋ ਚੁੱਕਿਆ।
ਹਾਂ, ਆਏ ਹਾਏ ਆਏ। ਹੂੰ ਹੂੰ।
ਉਹ ਮੈਂ ਸੱਭਿਆਚਾਰ ਦੇ ਨਾਲ ਸੰਬੰਧਿਤ ਇੱਕ ਆਪਣਾ ਲਿਖਿਆ ਗੀਤ ਤੁਹਾਡੀ ਨਜ਼ਰ ਕਰ ਰਿਹਾ।
ਜੀ ਜੀ ਸਰ।
ਜਿੱਥੇ ਸੀ ਝੂਟਦੀਆਂ ਰਲ ਕੇ ਨਣਦਾਂ ਤੇ ਭਰਜਾਈਆਂ, ਉਹ ਪਿੱਪਲ ਰੋਂਦੇ ਨੇ ਕੁੜੀਆਂ ਕਿਉਂ ਨਹੀਂ ਝੂਟਣ ਆਈਆਂ।
ਓਹ
ਉਹ ਪਿੱਪਲ ਰੋਂਦੇ ਨੇ ਕੁੜੀਆਂ ਕਿਉਂ ਨਹੀਂ ਝੂਟਣ ਆਈਆਂ। ਕਿਉਂ ਬਦਲ ਨਿਜ਼ਾਮ ਗਿਆ, ਕਿਉਂ ਬਦਲ ਨਿਜ਼ਾਮ ਗਿਆ।
ਓਹੋ,
ਕਿਉਂ ਬਦਲ ਨਿਜ਼ਾਮ ਗਿਆ, ਇਹ ਹੁਣ ਕਾਤੇ ਸਮਝ ਨਹੀਂ ਆਉਂਦਾ। ਮੈਨੂੰ ਸਾਂਭ ਲਵੋ ਲੋਕੋ, ਸੱਭਿਆਚਾਰ ਦੁਹਾਈਆਂ ਪਾਉਂਦਾ।
ਪਾਉਂਦਾ।
ਮੈਨੂੰ ਸਾਂਭ ਲਵੋ ਲੋਕੋ, ਸੱਭਿਆਚਾਰ ਦੁਹਾਈਆਂ ਪਾਉਂਦਾ। ਨਾ ਮਾਲ ਪੂੜਿਆਂ ਦੀ ਉਹ ਕਿਧਰੋਂ ਆਉਂਦੀ ਏ ਖੁਸ਼ਬੋਈ, ਨਾ ਮਾਲ ਪੂੜਿਆਂ ਦੀ ਕਿਧਰੋਂ ਆਉਂਦੀ ਏ ਖੁਸ਼ਬੋਈ। ਭੁੱਲ ਗਏ ਸੰਧਾਰਿਆਂ ਨੂੰ, ਭੈਣਾਂ ਦੀ ਸਾਰ ਨੀ ਲੈਂਦਾ ਕੋਈ। ਉਹ ਚਾਅ ਦਿਲ ਵਿੱਚ ਪੇਕਿਆਂ ਦਾ, ਚਾਅ ਦਿਲ ਵਿੱਚ ਪੇਕਿਆਂ ਦਾ, ਤੇ ਨਾ ਹੁਣ ਕੋਠੇ ਕਾਂ ਕੁਰਲਾਉਂਦਾ। ਮੈਨੂੰ ਸਾਂਭ ਲਵੋ ਲੋਕੋ, ਸੱਭਿਆਚਾਰ ਦੁਹਾਈਆਂ ਪਾਉਂਦਾ। ਮੈਨੂੰ ਸਾਂਭ ਲਵੋ ਲੋਕੋ, ਸੱਭਿਆਚਾਰ ਦੁਹਾਈਆਂ ਪਾਉਂਦਾ। ਉਹ ਜਿਉਂਦੇ ਜੀ ਵੱਖ ਕਰਤੇ ਵੰਡ ਲਏ ਮਾਂ ਤੇ ਪਿਓ ਵੀ ਕਈਆਂ।
ਓਹੋ ਹੋ,
ਬੇਦਰਦ ਔਲਾਦਾਂ ਨੇ ਦਿੱਤੀਆਂ ਦਰਦਾਂ ਜਾਣ ਨਾ ਸਹੀਆਂ। ਦਿਲਦਾਰ ਕਹੇ ਸੱਚੀਆਂ, ਦਿਲਦਾਰ ਕਹੇ ਸੱਚੀਆਂ, ਜ਼ਮਾਨਾ ਆਪਣੇ ਰੰਗ ਵਿਖਾਉਂਦਾ। ਮੈਨੂੰ ਸਾਂਭ ਲਵੋ ਲੋਕੋ, ਸੱਭਿਆਚਾਰ ਦੁਹਾਈਆਂ ਪਾਉਂਦਾ। ਉਹ ਮੈਨੂੰ ਸਾਂਭ ਲਵੋ ਲੋਕੋ।
ਕਿਆ ਬਾਤ ਹੈ, ਕਿਆ ਬਾਤ ਹੈ ਬਲਵੀਰ ਜੀ, ਬਹੁਤ ਖੂਬਸੂਰਤ ਹੈ।
Thank you Sahota Sahib, thank you, thank
ਮੈਨੂੰ ਤਾਂ ਕੁਝ 30-35 ਸਾਲ ਪਹਿਲਾਂ ਜਿਹੜੀ ਆਵਾਜ਼ ਸੀ ਮਾਸ਼ਾਅੱਲਾ ਉਹੀ ਚੀਜ਼ ਲੱਗ ਰਹੀ ਹੈ ਬਾਬਾ ਜੀ।
ਜੀ। ਜੀ, ਇਹ ਸਹੋਤਾ ਸਾਹਿਬ ਆਏ ਆ, ਇਸ ਤਰ੍ਹਾਂ ਅਸੀਂ ਇਨ ਟੱਚ ਹੈ ਇਸ ਚੀਜ਼ ਦੇ ਨਾਲ।
ਜੀ।
ਇਹ ਜਿਹੜਾ ਇੱਕ ਗਾਇਕੀ ਹੈ ਜਿਹੜੀ, ਜਦੋਂ ਤੁਹਾਡੇ ਖੂਨ ਦੇ ਵਿੱਚ ਹੈ, ਤੁਸੀਂ ਇਹ ਤੋਂ ਪਰੋਂ ਨਹੀਂ ਹੋਵੋਗੇ।
ਬਹੁਤ ਅੱਛਾ, ਨਹੀਂ ਹੋ ਸਕਦੇ
ਕੋਈ ਵੀ ਚੀਜ਼ ਹੈ ਜਿਹੜੀ ਖੂਨ ਦੇ ਵਿੱਚ ਹੈ ਨਾ, ਉਹ ਇਨਸਾਨ ਨੂੰ ਪਰੇ ਨਹੀਂ ਹੋਣ ਦਿੰਦੀ, ਉਹ ਬੰਦਾ ਉਸ ਚੀਜ਼ ਦੇ ਨਾਲ ਜੁੜਿਆ ਰਹੇਗਾ।
ਜੀ, ਬਿਲਕੁਲ
ਲੇਕਿਨ ਜਿਹੜੇ ਧੱਕੇ ਨਾਲ ਕਿਸੇ ਵੀ ਫੀਲਡ ਦੇ ਵਿੱਚ ਆ ਜਾਣਗੇ, ਚਾਹੇ ਉਹ ਆਪਣੇ ਸਟੇਜ ਪ੍ਰੋਗਰਾਮ ਨੇ, ਚਾਹੇ ਕਮੇਡੀ ਹੈ, ਚਾਹੇ ਹੋਰ ਸਟੇਜੀ ਪ੍ਰੋਗਰਾਮ ਨੇ, ਨਾਟਕ ਨੇ, ਧੱਕੇ ਨਾਲ ਆਇਆ ਬੰਦਾ ਥੋੜੀ ਦੇਰ ਚੱਲੇਗਾ, ਜਿੰਨੀ ਦੇਰ ਉਹਦੇ ਖੂਨ ਦੇ ਵਿੱਚ ਨਹੀਂ ਹੈ।
ਜੀ, ਬਿਲਕੁਲ ਬਿਲਕੁਲ। ਬਲਵੀਰ ਜੀ, ਬਹੁਤ ਸਾਰੀਆਂ ਅਖਬਾਰਾਂ ਦੀਆਂ ਕਟਿੰਗਸ ਨੇ ਪੁਰਾਣੇ ਸਮੇਂ ਦੀਆਂ, ਜਦੋਂ ਆਪਾਂ ਮਤਲਬ ਕਰਦੇ ਹੁੰਦੇ ਸੀ, ਉਹਨਾਂ ਨੂੰ ਦੇਖ ਕੇ ਅਹਿਸਾਸ ਤਾਂ ਹੁੰਦਾ ਹੋਵੇਗਾ ਕਿ ਯਾਰ ਕਦੇ ਮਤਲਬ ਇੰਨੇ ਭਾਰੀ ਗੈਦਰਿੰਗ ਦੇ ਵਿੱਚ ਵੀ ਪਰਫਾਰਮੈਂਸ ਦਿਆ ਕਰਦੇ ਸੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੋਤਾ ਸਾਹਿਬ। ਮੈਨੂੰ ਯਾਦ ਆਇਆ ਵੀ ਇੱਥੇ ਪਟਿਆਲੇ ਦੇ ਵਿੱਚ ਇੱਕ ਨਾਈਟ ਸੀ ਸਾਡੀ 30 ਸਾਲ ਪਹਿਲਾਂ, ਉਦੋਂ ਨਾਈਟਾਂ ਦਾ ਰਿਵਾਜ ਹੁੰਦਾ ਸੀ ਵੀ ਜਿਹੜੇ ਅੱਛੇ ਕਲਾਕਾਰ ਨੇ ਵਧੀਆ, ਉਹਨਾਂ ਦਾ ਲਾਇਬ੍ਰੇਰੀ ਦੇ ਵਿੱਚ ਪਟਿਆਲਾ ਵਿੱਚ ਕਾਫੀ ਖੁੱਲਾ ਹਾਲ ਆ, ਉਹ ਨੱਕੋ ਨੱਕ ਭਰਿਆ ਹੁੰਦਾ ਸੀ ਤੇ ਬੜਾ ਆਨੰਦ ਆਉਂਦਾ ਸੀ ਲਾਈਵ ਸਜਿੰਦੇ ਬੈਠੇ ਹੁੰਦੇ ਤੇ 15-20, ਮਾਈਕ ਲੱਗਿਆ ਹੁੰਦਾ ਸੀ ਤੇ ਸਾਹਮਣੇ ਸਰੋਤੇ ਵੱਡੀ ਗਿਣਤੀ ਦੇ ਵਿੱਚ ਬੈਠੇ ਹੁੰਦੇ ਤੇ।
ਜੀ। ਰਿਵਾਜ ਹੁੰਦਾ ਸੀ ਜੀ। ਜੀ। ਹਾਏ ਹਾਏ। ਜੀ।
ਔਰ ਮੈਨੂੰ ਇਹ ਵੀ ਯਾਦ ਹੈ, ਤੁਸੀਂ ਇੱਕ ਵਾਰੀ ਉੱਥੇ ਇੱਕ ਭੰਡਾਂ ਦਾ ਪ੍ਰੋਗਰਾਮ ਪੇਸ਼ ਕੀਤਾ ਸੀਗਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਉਸ ਸਮੇਂ ਦਾ ਜਿਹੜਾ ਨਾਂ ਹੈ, ਉਹ ਮੇਰੇ ਦਿਲ ਦੇ ਵਿੱਚ ਫੀਡ ਹੋਇਆ ਹੋਇਆ ਤੁਹਾਡਾ, ਔਰ ਯਾਦ ਕਰਦੇ ਰਹਿੰਦੇ ਆ।
ਹਾਏ ਹਾਏ ਹਾਏ, ਵਾਹ ਜੀ।
ਹੁਣ ਤੁਸੀਂ ਯਾਦ ਕੀਤਾ ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ
ਨਹੀਂ, ਮੈਂ ਭਵਿੱਖ 'ਚ ਮੇਰੇ ਕੋਲ ਸੰਪਰਕ ਨੰਬਰ ਨਹੀਂ ਸੀ।
ਜੀ।
ਮੇਰੇ ਨਾਲ ਤਾਂ ਜਿਹੜੇ 30 30 35 35 ਸਾਲ ਪਹਿਲਾਂ ਦੇ ਦੋਸਤ ਨੇ ਨਾ, ਅੱਜ ਵੀ ਉਹ ਸੰਪਰਕ 'ਚ ਨੇ ਸਰ, ਅੱਜ ਵੀ ਸੰਪਰਕ ਵਿੱਚ ਨੇ।
ਹਾਂ, ਚੰਗੀ ਗੱਲ ਹੈ, ਅੱਛੀ ਗੱਲ ਹੈ
ਔਰ ਦੋਸਤੋ, ਬਲਬੀਰ ਸਿੰਘ ਦਿਲਦਾਰ ਸਾਹਿਬ ਅੱਜ ਇਸ ਪ੍ਰੋਗਰਾਮ ਦਾ ਹਿੱਸਾ ਬਣੇ ਸੀਗੇ ਔਰ ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਬਾਕਮਾਲ ਲਿਖਿਆ ਹੈ ਔਰ ਬਾਕਮਾਲ ਇਹਨਾਂ ਦੇ ਅਗਲੇ ਐਪੀਸੋਡ ਵੱਲ ਵੀ ਆਪਾਂ ਵਧ ਰਹੇ ਹਾਂ। ਲੇਕਿਨ ਮੈਂ ਦੋਸਤੋ ਇੱਥੇ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਅਜਿਹੀਆਂ ਆਵਾਜ਼ਾਂ ਜਿਹੜੀਆਂ ਨੇ, ਉਹਨਾਂ ਨੂੰ ਆਪਾਂ ਪਿਆਰ ਤੇ ਮੁਹੱਬਤ ਕਿਉਂ ਨਹੀਂ ਦੇ ਰਹੇ? ਕਿਉਂ ਅੱਜ ਇਹ ਆਵਾਜ਼ਾਂ ਜਿਹੜੀਆਂ ਨੇ ਇਹਨਾਂ ਗੱਲਾਂ ਕਹਿਣ ਲਈ ਮਜਬੂਰ ਨੇ ਕਿ ਉਦੋਂ ਹੋਇਆ ਕਰਦੀਆਂ ਸੀ ਪਰ ਅੱਜ ਕਿਉਂ ਨਹੀਂ ਹੋ ਰਹੀਆਂ? ਅੱਜ ਸੱਭਿਆਚਾਰ ਦੇ ਨਾਲ ਲਿਖਿਆ, ਸੱਭਿਆਚਾਰਕ ਦੇ ਸ਼ਬਦ ਦੇ ਉੱਪਰ ਲਿਖਿਆ ਉਹ ਗੀਤ ਜਿਹੜਾ ਹੈ, ਸੱਚਮੁੱਚ ਉਹ ਵਾਜਾਂ ਮਾਰ ਰਿਹਾ, ਮੈਨੂੰ ਬਚਾ ਲਓ, ਮੈਨੂੰ ਬਚਾ ਲਓ, ਮੈਨੂੰ ਬਚਾ ਲਓ। ਉਹ ਮਾਂ ਦੀ ਦਰਦੋ ਪੁਕਾਰ, ਉਹ ਬਾਪ ਦੀ ਦਰਦੋ ਪੁਕਾਰ, ਕਿਉਂ ਅੱਜ ਪੰਜਾਬ ਦੇ ਵਿੱਚ ਜਿਹੜੇ ਬਿਰਧ ਆਸ਼ਰਮ ਖੁੱਲ ਰਹੇ ਨੇ? ਅੱਜ ਕਿਉਂ ਬਜ਼ੁਰਗ ਮਾਤਾ ਪਿਤਾ ਦੇ ਕੰਧਿਆਂ ਦੇ ਉੱਪਰ ਜਵਾਨ ਪੁੱਤ ਦੀ ਲਾਸ਼ ਜਿਹੜੀ ਹੈ ਉਹ ਕਬਰਸਤਾਨ ਵੱਲ ਵਧ ਰਹੀ ਹੈ? ਸੋ ਦੋਸਤੋ, ਇਹ ਵਿਸ਼ੇ ਜਿਹੜੇ ਨੇ ਇਹ ਸਾਡੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਨੇ, ਤੁਹਾਡੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਨੇ। ਬਲਬੀਰ ਦਿਲਦਾਰ ਜੀ, ਮੈਂ ਜਾਣ ਨੂੰ ਦਿਲ ਤਾਂ ਨਹੀਂ ਕਰਦਾ, ਪਰ ਮੈਂ ਚਾਹੁੰਦਾ ਕਿ ਆਪਾਂ ਅੱਜ ਬਹੁਤ ਸਾਰਾ ਕੰਮ ਕਰ ਲਈਏ। ਬੜੀ ਮੁਸ਼ਕਲ ਨਾਲ, ਬੜੀ ਮੁਸ਼ਕਲ ਨਾਲ ਅੜਿੱਕੇ ਚੜੇ ਹੋ ਅੱਜ 30 35 ਸਾਲ ਬਾਅਦ ਤੁਸੀਂ।
ਜੀ। ਜੀ, ਧੰਨਵਾਦ ਸਰੋਤਾ ਜੀ, ਧੰਨਵਾਦ।
ਸੋ ਜਾਂਦੇ ਜਾਂਦੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਇੰਟਰਵਿਊ ਨੂੰ?
ਦੇਖੋ, ਮੈਂ ਤਾਂ ਸਭ ਤੋਂ ਪਹਿਲਾਂ ਸਹੋਤਾ ਸਾਹਿਬ ਤੁਹਾਡੇ ਇਸ ਚੈਨਲ ਦਾ, ਤੁਹਾਡਾ, ਤੁਹਾਡੀ ਟੀਮ ਦਾ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ। ਤੁਸੀਂ ਸਰੋਤਿਆਂ ਦੇ ਰੂਬਰੂ ਕੀਤਾ ਮੈਨੂੰ। ਪਰਮਾਤਮਾ ਤੁਹਾਨੂੰ ਤਰੱਕੀਆਂ ਦੇ ਵੱਲ ਲਿਜਾਵੇ, ਤੁਹਾਡੀ ਲੰਮੀ ਉਮਰ ਹੋਵੇ। ਜਿਸ ਤਰ੍ਹਾਂ ਤੁਹਾਡੀ ਵਧੀਆ ਸੋਚ ਹੈ ਸੱਭਿਆਚਾਰ ਸੰਬੰਧੀ, ਇਹ ਸੋਚ ਹੈ ਜਿਹੜੀ ਬਣੀ ਰਹੇ। ਤੁਸੀਂ ਮੇਰੇ ਵਰਗੇ ਜਿਹੜੇ ਨਿਮਾਣੇ ਜਿਹੇ ਕਲਾਕਾਰ ਨੇ, ਇਹਨਾਂ ਨੂੰ ਲੋਕਾਂ ਸਾਹਮਣੇ ਪੇਸ਼ ਕਰਦੇ ਰਹੋ।
ਓਹੋ,
ਸੋ ਮੇਰੀ ਬੇਨਤੀ ਆ ਸਾਰਿਆਂ ਨੂੰ, ਭਰਾਵੋ, ਅੱਛਾ ਗਾਵੋ, ਅੱਛਾ ਸੁਣੋ, ਵਧੀਆ ਖਾਵੋ, ਵਧੀਆ ਜ਼ਿੰਦਗੀ ਬਤੀਤ ਕਰੋ। ਬਹੁਤ ਬਹੁਤ ਧੰਨਵਾਦ,
ਬਹੁਤ ਬਹੁਤ ਮਿਹਰਬਾਨੀ ਬਲਬੀਰ ਸਿੰਘ ਦਿਲਦਾਰ ਸਾਹਿਬ। ਸੋ ਦੋਸਤੋ, ਤੁਹਾਨੂੰ ਸਾਡਾ ਇਹ ਐਪੀਸੋਡ ਕਿਸ ਤਰ੍ਹਾਂ ਦਾ ਲੱਗਾ ਹੈ, ਫੀਡਬੈਕ ਜ਼ਰੂਰ ਦੇਣਾ ਔਰ ਪ੍ਰੋਗਰਾਮ ਦੇ ਅੰਤ ਵਿੱਚ POSU-NAMA ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਇੱਕ ਗੱਲ ਹੋਰ ਮੈਂ ਕਹਾਂਗਾ, ਜੇਕਰ ਤੁਹਾਡੇ ਵਿੱਚ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਟੈਲੈਂਟ ਹੈ ਤੇ ਤੁਸੀਂ ਨੀਚੇ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਸਾਡੇ ਨਾਲ POSU-NAMA ਚੈਨਲ ਦੇ ਨਾਲ ਸੰਪਰਕ ਕਰ ਸਕਦੇ ਹੋ ਔਰ ਆਉਣ ਵਾਲੇ ਦਿਨਾਂ ਵਿੱਚ ਹੋ ਸਕਦਾ ਕਿ ਤੁਸੀਂ ਹੀ ਇਸ ਸੀਟ ਦੇ ਉੱਪਰ ਬੈਠੇ ਹੋਵੋ ਔਰ ਆਪਾਂ ਢੇਰ ਸਾਰੀਆਂ ਗੱਲਾਂ ਕਰੀਏ ਔਰ ਪੂਰੀ ਦੁਨੀਆ ਉਸ ਐਪੀਸੋਡ ਨੂੰ ਵੇਖੇ। ਸੋ ਦਿਲਦਾਰ ਜੀ, ਸ਼ੁਕਰੀਆ, ਮਿਹਰਬਾਨੀ।
ਧੰਨਵਾਦ, ਧੰਨਵਾਦ।
ਸੋ ਦੋਸਤੋ, ਤੁਸੀਂ ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।